tarntaran ਦੇ ਪਿੰਡ ਮਾੜੀ ਕੰਬੋਕੇ ਵਿਖੇ ਦਲਿਤ ਸਮਾਜ ਨਾਲ ਸੰਬੰਧਿਤ ਪਰਿਵਾਰ ਨੂੰ ਘਰ ਦੇ ਮੈਂਬਰ ਦੀ ਮੌਤ ਤੋਂ ਬਾਅਦ ਉਸ ਦੀ ਆਤਮਿਕ ਸ਼ਾਂਤੀ ਲਈ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਵਾਉਣ ਤੋਂ ਰੋਕਣ ਦਾ ਮਾਮਲਾ ਸਾਹਮਣੇ ਆਇਆ ਹੈ। ਦਲਿਤ ਭਾਈਚਾਰੇ ਨਾਲ ਜੁੜੀਆਂ ਜਥੇਬੰਦੀਆਂ ਦੇ ਵਿੱਚ ਇਸ ਸੰਬੰਧੀ ਰੋਸ ਪਾਇਆ ਜਾ ਰਿਹਾ ਹੈ। ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦੀ ਮਾਤਾ ਦੀ ਮੌਤ ਇਕੱਤੀ ਮਈ ਨੂੰ ਹੋ ਗਈ ਸੀ ਅਤੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਰਖਵਾਉਣਾ ਸੀ, ਪਰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਘਰ ਦੇ ਵਿੱਚ ਪਾਠ ਕਰਨ ਤੋਂ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਆਗੂ ਰਣਜੀਤ ਸਿੰਘ ਉਦੋਕੇ ਨੇ ਇਹ ਕਹਿ ਕੇ ਰੋਕਿਆ ਗਿਆ ਹੈ ਕਿ ਤੁਹਾਡੇ ਘਰ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ। ਪਰਿਵਾਰ ਨੇ ਕਿਹਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ।
ਸਾਡੀ ਮਾਤਾ ਜੀ ਦੀ ਅੱਠ ਤਰੀਕ ਨੂੰ ਭੋਗ ਸੀਗਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਆਉਣ ਤੋਂ ਇਹਨਾਂ ਇਨਕਾਰ ਕਰ ਦਿੱਤਾ ਤੇ ਅਸੀਂ ਇਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਆਉਣ ਤੋਂ ਇਨਕਾਰ ਕਰ ਦਿੱਤਾ।
ਹਾਂ। ਹੂੰ। ਕਿਹਨਾਂ ਨੇ?
ਜੋ ਸਤਕਾਰ ਕਮੇਟੀ ਦਾ ਭਾਈ ਰਣਜੀਤ ਸਿੰਘ ਆਪਣੇ ਆਪ ਨੂੰ ਪ੍ਰਧਾਨ ਦੱਸਦਾ, ਆਗੂ ਦੱਸਦਾ ਜੀ।
ਹੂੰ।
ਅਸੀਂ ਪੁੱਛਿਆ ਕੀ ਕਾਰਨ ਹੈ, ਕਹਿੰਦਾ ਜੀ ਤੁਹਾਡੇ ਇੱਥੇ ਸ਼ਿਵ ਜੀ ਦੀਆਂ ਫੋਟੋਆਂ ਲੱਗੀਆਂ, ਇਹਦਾ ਉਹ ਲੱਗਾ, ਇੱਥੇ ਨਾ ਹੋਣ ਕਾਰਨ, ਕੁਝ ਵੀ ਨਾ ਹੋਣ ਕਰਕੇ ਇਹਨੇ ਫਿਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਆਉਣ ਤੋਂ ਇਨਕਾਰ ਕਰਦੇ ਡੱਕ ਦਿੱਤਾ ਜੀ।
ਪ੍ਰਾਹੁਣੇ ਪ੍ਰਾਹੁਣੇ ਆਏ ਸੀ?
ਪ੍ਰਾਹੁਣੇ ਆਏ ਸੀ, ਸਭ ਕੁਝ ਜੀ ਗੁਰੂ ਸਾਹਿਬ ਦੀ ਪੂਰੀ ਅਹ, ਅਹ, ਤਿਆਰੀ 'ਚ ਹੈ ਜੀ। ਇਹਨੇ ਸਾਨੂੰ ਇਨਕਾਰ ਕਰ ਦਿੱਤਾ ਵੀ ਨਹੀਂ ਆਏਗਾ ਤੁਹਾਡੇ ਘਰ। ਪਾਰਟੀਆਂ ਨੂੰ ਧਮਕਾਇਆ ਵੀ ਆ ਵੀ ਜੇ ਤੂੰ ਆਇਆ ਤੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੀ ਸਾਨੂੰ ਇਨਸਾਫ ਦਵਾਇਆ ਜਾਵੇ।
ਪੁਲਿਸ ਨੂੰ
ਰਿਪੋਰਟ ਵੀ ਕਰਾਈ ਆ ਜੀ, ਕੋਈ ਕਾਰਵਾਈ ਨਹੀਂ ਕੀਤੀ ਗਈ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਸਾਡਾ ਪਵਿੱਤਰ ਭਾਰਤ ਦਾ ਸੰਵਿਧਾਨ ਸਾਡੇ ਭਾਰਤ ਮੁਲਕ ਦੇ ਵਿੱਚ ਸਰਬ ਧਰਮਾਂ ਨੂੰ ਅਹ, ਬਰਾਬਰਤਾ ਦੇ ਅਧਿਕਾਰ ਦਿੰਦਾ, ਸਨਮਾਨ ਦਿੰਦਾ ਹੈ ਕਿ ਜਿਨ੍ਹਾਂ ਦੇ ਮੁਤਾਬਿਕ ਹਰ ਕੋਈ ਬੰਦਾ ਇਸ ਮੁਲਕ ਦੇ ਵਿੱਚ ਆਜ਼ਾਦ ਹੈ, ਕੋਈ ਵੀ ਕਿਸੇ ਧਰਮ ਨੂੰ ਮੰਨ ਸਕਦਾ, ਕਿਸੇ ਨੂੰ ਕੋਈ ਬੰਦਿਸ਼ ਨਹੀਂ। ਪਰ ਇਹ ਅਖੌਤੀ ਲੋਕ ਸਾਡੇ ਸ਼ਡਿਊਲ ਕਾਸਟ ਸਮਾਜ ਨੂੰ, ਸਾਡੇ ਮਜ਼੍ਹਬੀ ਸਿੱਖ ਸਮਾਜ ਨੂੰ ਲਗਾਤਾਰ ਹੀ ਦਬਾ ਰਹੇ ਨੇ, ਡਰਾ ਰਹੇ ਨੇ, ਧਮਕਾ ਰਹੇ ਨੇ। ਮੈਂ ਖਾਸ ਤੌਰ ਤੇ ਗੱਲ ਦੱਸਣੀ ਚਾਹੁੰਦਾ, ਇਹ ਮਸਲਾ ਕੋਈ ਪਹਿਲਾ ਮਸਲਾ ਨਹੀਂ, ਇਸ ਪਿੰਡ ਦਾ ਇਹ ਚੌਥਾ ਮਸਲਾ ਹੈ ਜਿੱਥੇ ਕਿ ਮੌਤ ਹੋਣ ਤੋਂ ਬਾਅਦ ਕਿਸੇ ਜੀਅ ਦੀ ਆਤਮਿਕ ਸ਼ਾਂਤੀ ਲਈ ਜਦੋਂ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਹੈ, ਇਹ ਚੌਥਾ ਮਸਲਾ ਹੈ ਇਸ ਸ਼ਖਸ ਵੱਲੋਂ ਇਸ ਪਿੰਡ 'ਚ ਰੋਕਿਆ ਗਿਆ।
ਇਹਦੀ ਕੰਪਲੇਂਟ ਸਾਡੇ ਕੋਲ ਆਈ ਹੈ ਜੀ, ਕੋਈ ਰਣਜੀਤ ਸਿੰਘ ਹੈ ਜੀ ਸਤਿਕਾਰ ਕਮੇਟੀ ਤੋਂ, ਮਾੜੀ ਉਦੋਕੇ ਪਿੰਡ ਦੇ। ਉਹਨਾਂ ਨੇ ਕੋਈ ਰੋਕਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਜਾਣ ਤੋਂ। ਉਸ ਸੰਬੰਧੀ ਕੰਪਲੇਂਟ ਆਈ ਹੈ ਸਰ, ਆਪਾਂ ਚੈੱਕ ਕਰਕੇ ਕਾਰਵਾਈ ਕਰ ਰਹੇ ਹਾਂ ਜੀ ਉਹਦੇ ਕੇਸ।
ਇਹ ਕੋਈ ਅਖੰਡ ਪਾਠ ਸਾਹਿਬ ਦਾ ਭੋਗ ਸੀ ਸਰ ਉਸ ਦਿਨ?
ਹਾਂ ਜੀ, ਇਹੀ ਇਹੀ ਸੁਣਨ ਚ ਆਇਆ।
ਤੇ ਕੀ ਮਾਮਲਾ, ਕਾਰਵਾਈ ਜਾਂ ਕੁਝ ਕਿਸ ਤਰੀਕੇ ਦਾ?
ਉਹਦੀ ਆਪਾਂ ਡੀਏ ਲੀਗਲ ਤੋਂ ਰਾਏ ਲੈ ਕੇ ਅੱਗੇ ਕਾਰਵਾਈ ਕਰਾਂਗੇ।